ਹਾਂਜੀ, ਅੱਜ ਇੱਧਰ ਮੈਂ ਫੇਰ ਬਣਾਤੀ ਛੋਲਿਆਂ ਦੀ ਸਬਜ਼ੀ, ਤੇ ਕਿਉਂਕਿ ਅੱਜ ਫੇਰ ਬਣਾਉਣੀ ਪੂਰੀਆਂ, ਸਬਜ਼ੀ ਮੈਂ ਬਣਾ ਕੇ ਰੱਖਤੀ ਹੈ ਤੇ ਬਾਅਦ 'ਚ ਫਿਰ ਆਪਾਂ ਬਣਾਵਾਂਗੇ ਪੂਰੀਆਂ ਬੱਚਿਆਂ ਦੇ ਆਇਆਂ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਆਪਾਂ ਫੇਰ ਚੱਲੇ ਆ ਮਾਰਕੀਟ। ਮੈਂ ਰੈਡੀ ਸੀਗੀ ਤੇ ਹੁਣ ਇਹਨਾਂ ਦੀ ਵੇਟ ਕਰਦੀ ਸੀਗੀ। ਇਹ ਆਉਣਗੇ 12 ਕੁ ਵਜੇ ਕੰਮ ਤੋਂ ਤੇ ਫਿਰ ਜਾਣਾ ਮਾਰਕੀਟ। ਤੇ ਅੱਜ ਮੇਰੀ ਛੁੱਟੀ ਸੀਗੀ, ਮੈਂ ਸਬਜ਼ੀ ਬਣਾ ਕੇ ਰੱਖਤੀ ਆ ਛੋਲਿਆਂ ਦੀ ਤੇ ਅੱਜ ਪੂਰੀਆਂ ਬਣਾਉਣੀਆਂ ਵਾ ਤੇ ਆਟਾ ਵੀ ਗੁੰਨ ਕੇ ਰੱਖਤਾ ਵਾ। ਤੇ ਮਾਰਕੀਟ ਅਸੀਂ ਜਾਣਾ, ਦੱਸਦਿਆਂ ਨੂੰ ਹਾਸਾ ਵੀ ਆਉਂਦਾ। ਅੱਜ ਸਾਡਾ ਫੇਰ ਪੱਖਾ ਖਰਾਬ ਹੋ ਗਿਆ ਕੱਲ੍ਹ। ਤੇ ਜਿਹੜਾ ਤਿੰਨ ਪੱਖੇ ਆ ਤੇ ਉਹਨਾਂ ਵਿੱਚੋਂ ਇੱਕ ਤਾਂ ਪਹਿਲਾਂ ਹੀ ਖਰਾਬ ਹੋ ਗਿਆ ਸੀਗਾ, ਪਿਛਲੇ ਵਾਰ ਜਦੋਂ ਮੇਰੀ ਛੁੱਟੀ ਸੀ ਉਦੋਂ ਲੈ ਕੇ ਆਂਦਾ ਨਵਾਂ। ਤੇ ਕੱਲ੍ਹ ਪਤਾ ਨਹੀਂ ਇਹਨੂੰ ਦੂਸਰੇ ਨੂੰ ਵੀ ਕੀ ਹੋ ਗਿਆ, ਚੱਲਦੇ ਚੱਲਦੇ ਨੂੰ ਪਤਾ ਨਹੀਂ ਕਨੀ ਇਹਨੂੰ ਐਂ ਹੋ ਗਿਆ ਵੀ ਮੇਰੇ ਨਾਲ ਦਾ ਸਾਥੀ ਚਲਿਆ ਗਿਆ, ਕਿਉਂਕਿ ਉਦੋਂ ਇਕੱਠੇ ਜਿਹੇ ਲੈ ਕੇ ਆਂਦੇ ਸੀਗੇ ਪੱਖੇ। ਮੇਰੇ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਿ ਜਾਂ ਇਕੱਲੀ, ਉਹੀ ਗੱਲ ਹੋਈ। ਤੇ ਇਹਨੇ ਆਖਿਆ ਵੀ ਉਹ ਤਾਂ ਚਲਿਆ ਗਿਆ ਤੇ ਹੁਣ ਮੈਂ ਕਿਉਂ ਰਹਿ ਜਾਂ। ਪਤਾ ਨਹੀਂ ਕੱਲ੍ਹ ਸ਼ਾਮ ਨੂੰ ਚੱਲਦੇ ਚੱਲਦੇ ਨੂੰ ਕੀ ਹੋ ਗਿਆ ਇੱਕਦਮ ਤੇ ਰੁਕ ਗਿਆ। ਬਹੁਤ ਟਰਾਈ ਕੀਤਾ, ਮੈਂ ਵੀ ਕੀਤਾ, ਮਹਿਕ ਨੇ ਵੀ ਕੀਤਾ, ਇਹਨਾਂ ਨੇ ਵੀ ਕੰਮ ਤੋਂ ਆ ਕੇ ਟਰਾਈ ਕੀਤਾ ਤੇ ਨਹੀਂ ਚੱਲਿਆ ਗਾ। ਤੇ ਪਲੱਗ ਵੀ ਬਦਲ ਬਦਲ ਕੇ ਵੇਖੇ, ਜਿਵੇਂ ਪਹਿਲਾਂ ਵਾਲਾ ਪੱਖਾ ਦਾ ਪਤਾ ਲੱਗ ਗਿਆ ਸੀਗਾ ਵੀ ਸੜ ਗਿਆ, ਖਰਾਬ ਹੋ ਗਿਆ, ਤੇ ਇਹਦੇ ਚੋਂ ਤਾਂ ਨਾ ਕੋਈ ਵਾਸ਼ਨਾ ਆਈ, ਪਤਾ ਨਹੀਂ ਇਹ ਤਾਂ ਚੱਲਦਾ ਚੱਲਦਾ ਹੀ ਰੁਕ ਗਿਆ। ਤੇ ਫਿਰ ਹੁਣ ਅਸੀਂ ਚੱਲੇ ਹਾਂ ਨਵਾਂ ਪੱਖਾ ਲੈਣ। ਹਾਂਜੀ, ਹੁਣ ਅਸੀਂ ਚੱਲੇ ਹਾਂ ਸਿਖਰ ਦੁਪਹਿਰੇ, ਦੁਪਹਿਰੇ ਜਾਂਦੇ ਹੁੰਦੇ ਪੱਖਾ ਲੈਣ ਨਾ, ਕਿਉਂਕਿ ਜਦੋਂ ਇਹ ਕੰਮ ਤੋਂ ਆਉਂਦੇ ਆ।
ਤੇਰੀ ਛੁੱਟੀ ਵਾਲੇ ਦਿਨ ਪੱਖੇ ਕਾਹਤੋਂ ਸੜਦੇ ਆ?
ਹਾਂ, ਸਹੀ ਗੱਲ ਆ ਨਾ। ਮੇਰੀ ਛੁੱਟੀ ਤਾਂ ਇੱਕ ਦਿਨ ਪਹਿਲਾਂ, ਉਹ 2 ਦਿਨ ਪਹਿਲਾਂ ਸੋਮਵਾਰ ਸੀਗਾ ਤੇ ਸੜਿਆ, ਤੇ ਇਹ ਕੱਲ੍ਹ ਸੜਿਆ। ਪਤਾ ਵੀ ਮੂਹਰੇ ਛੁੱਟੀ ਆਉਂਦੀ ਆ, ਚੱਲ ਲੈ ਹੀ ਆਉਣਾ ਨਾ।
ਹੋਰ ਕੋਈ ਕੰਮ, ਰੁਕ ਜਾ।
ਛੁੱਟੀ ਵਾਲੇ ਦਿਨ ਕੋਈ ਕੰਮ ਹੀ ਨਹੀਂਗਾ।
ਹਾਂ।
ਪੂਰੀ ਧੁੱਪ ਅੱਜ ਆ, ਕਿਉਂਕਿ 12 ਵਜੇ ਇਹ ਕੰਮ ਛੱਡ ਕੇ ਆਉਂਦੇ ਆ, ਉਸ ਤੋਂ ਬਾਅਦ ਹੀ ਅਸੀਂ ਜਾਂਦੇ ਹਾਂ। ਪੂਰੀ ਧੁੱਪ ਹੋ ਜਾਂਦੀ ਆ ਸਿਖਰ ਦੁਪਹਿਰੇ ਪੱਖੇ ਲੈਣ। ਹੁਣ ਤਾਂ ਆਪਣੇ ਵੀ ਲੋ ਪੈਣ ਲੱਗ ਗਈ ਆ ਨਾ।
ਹੋ ਹੋ।
ਕਹਿੰਦੇ ਤਾਂ ਪਤਾ ਨਹੀਂ ਲੱਗਦਾ ਗਾ ਸਾਨੂੰ ਉੱਥੇ ਕੰਮ ਤੇ ਤਾਂ, ਜਿੱਦਣ ਬਾਹਰ ਨਿਕਲਦੇ ਹਾਂ ਉਦੋਂ ਨਹੀਂ ਪਤਾ ਲੱਗਦਾ। ਆ ਗਈ ਐਰੋਸਪੇਨ, ਉੱਤੇ ਵੇਖਦੇ ਆ। ਆਪਾਂ ਹੀ ਕਹਿ ਦਿੰਦੇ ਵੀ ਆਪਾਂ ਹੀ ਆ, ਲੋਕੀ ਸਾਰੇ ਕੰਮ ਛੱਡ ਕੇ ਹੀ ਆਉਂਦੇ ਆ ਹਨਾ।
ਕੰਮ ਛੱਡ ਕੇ ਆਉਂਦੇ ਆ ਦੱਸ ਲੋਕ।
ਵੀ ਸਿਖਰ ਦੁਪਹਿਰੇ।
ਕੰਮ ਤੋਂ ਬੰਦਾ ਕਿਹੜਾ ਸਪੇਜਾ ਕਰਨ ਆਉਂਦਾ।
ਉਹੀ ਤਾਂ ਹੈ, ਮੈਂ ਤਾਂ ਕਿ ਆਪਾਂ ਹੀ 12 ਵਜੇ ਨਿਕਲਦੇ ਆ। ਹੁਣ ਦੇਖ ਲਿਓ, ਮਾਰਕੀਟ ਭਰੀ ਪਈ ਹੋਣੀ ਅੰਦਰ।
ਆ ਵੀ ਖੁੱਲ ਗਈ ਆ।
ਚੱਲ ਲੈ ਆ, ਤੂੰ ਕਿਹੜਾ ਲਫਾਫੇ ਚੱਕਣੇ ਨਾਲ।
ਪਹਿਲਾਂ ਜਿਹੜੀ ਚੀਜ਼ ਲੈਣਾ ਹੈ ਉੱਧਰ ਚੱਲੀਏ। ਪਹਿਲਾਂ ਉੱਧਰ ਚੱਲੀਏ। ਆਹ ਤਾਂ ਦੂਜੀ ਆ ਹਨਾ, ਸਟੈਂਡ ਵਾਲੀ ਆ, ਟੇਬਲ ਵਾਲੀ ਆ ਨਾ।
ਹੂੰ। ਚਲੋ ਇਹੀ ਚੱਕ ਲਾਂਗੇ।
ਇਹ ਠੀਕ ਆ ਫਿਰ।
ਹੂੰ।
ਚਲੋ ਹੁਣ ਫਿਰ ਇੱਧਰ ਜੀ।
ਵਾਹਣ ਵਾਲੇ।
ਇੱਧਰਲੀ ਸਾਈਡ ਹੋਣਗੇ ਮਿਰਚ ਮਸਾਲੇ। ਹੂੰ। ਚੱਪਲਾਂ ਲੱਗੀਆਂ ਹੋਈਆਂ ਕਿਵੇਂ? ਘੁੰਗਰੂ ਵਾਲੀਆਂ ਚੱਪਲਾਂ। ਕੀ ਸਾਈਜ਼ ਹੈ ਇਹਦਾ? 40 ਨੰਬਰ। ਵੱਡੀਆਂ ਹੋਈਆਂ, ਛੋਟਾ ਹੈਗਾ ਇਹਦੇ 'ਚ। ਆਹ ਕੀ ਹੈ? ਆਹ ਨੀ ਲਾਲ ਜਿਹਾ ਸੋਹਣਾ, ਇਹਦੇ ਚ ਹੈ ਨੀ ਗਾ ਸਾਈਜ਼। ਆਹ 36 ਆ। ਕੀ ਆਖਿਆ ਤੁਸੀਂ? ਸੌਸਾਂ ਹੈਗੀਆਂ ਸਾਰੀਆਂ? ਉਹ ਲੈ ਲੈ ਮਜਰੇਲ।
ਇਹਦਾ ਮੂੰਹ ਤੇ ਪਤਾ ਕੀ ਨੇ।
ਆ ਜਿਵੇਂ ਹੁਣ ਤਿੰਨ ਪੀਸ ਪੀਜੇ ਦੇ।
ਰਹਿਣ ਦੇ ਬੇਜ ਨਾਲ ਸੱਜਰੇ ਖਾ। ਉਹ ਲੈ ਲੈ ਤੁਸੀਂ ਜਿਹੜੇ ਉਹ ਮੁਜਰੇਲੇ ਵਾਲੇ ਹੁੰਦੇ ਆਹੇ ਆ।
ਆਹੀ ਹੁੰਦੇ ਆ ਆਹ ਆਵੇ।
ਇੱਕ ਉਹ ਆਹ ਦੇ ਪਿਆ, ਆਹ ਵੀ ਤਾਂ ਖਾ ਲੈਂਦੇ ਆ ਜਵਾਕ। ਆਹ ਦੇ ਆਹ ਪੈਕਟ ਵੀ ਲੈ ਲਓ ਇੱਕ ਟਮਾਟਰ ਵਾਲੇ ਤੇ।
ਆ ਸਮੋਸੀਆਂ ਹੀ ਆ।
ਹਾਂ, ਸਮੋਸਿਆਂ।
ਆਹ ਨਾਲ ਤਾਂ ਫੂੰਗੀ ਵਾਲੇ ਵੀ ਆ।
ਫੂੰਗੀ ਵਾਲੇ ਨਹੀਂ ਉਹਨਾਂ ਨੇ ਖਾਣੇ, ਹੀ ਲੈ ਲਓ।
ਜਾਂ ਮਸਰੇਲੇ ਵਾਲੇ ਆ।
ਆਹ ਇਹ ਤੇ ਉਹ ਇੱਕੋ ਹੀ ਚੀਜ਼ ਹੀ ਆ ਕਿ ਹੋਰ?
ਟਮਾਟਰ। ਇਹ ਹੋਰ ਚੀਜ਼ ਆ, ਉਹ ਹੋਰ ਚੀਜ਼ ਆ।
ਦੋਨੇ ਲੈ ਲਓ ਫਿਰ। ਆਹ ਨਾ ਸ਼ਾਮ ਨੂੰ ਹੁਣ ਭੁੱਖ ਲੱਗਦੀ ਆ, ਦਿਨ ਵੱਡੇ ਹੁੰਦੇ ਆ, ਫਿਰ ਆਪੇ ਬਣਾ ਕੇ ਖਾ ਲੈਂਦੇ। ਇੱਧਰ ਨਹੀਂ ਜਾਣਾ। ਉਹ ਹੈਗੀ ਆ ਦਵਾਈ, ਉਹ ਬਿੱਲੀ ਵਾਲੀ ਖੁਰਾਕ ਹੈਗੀ ਆ? ਮੈਂ ਉਹ ਲਿਆਵਾਂ ਦੂਜਾ ਦਵਾਈ ਜੀ। ਆਈਸਕ੍ਰੀਮ ਪੁੱਛ ਲੈਂਦੇ ਹਰਸ਼ਾਨ ਤੋਂ ਕਿਹੜੀ ਲੈਣੀ ਆ, ਕਿਹੜੀ ਲੈਣੀ?
ਫੋਨ ਨਹੀਂ ਪਾਣਾ।
ਇਹ ਖਾਂਦਾ ਹੁੰਦਾ। ਪੱਖਾ ਰੱਖ ਲਿਆ, ਲੈਣ ਤਾਂ ਕੱਲਾ ਪੱਖਾ ਆਏ ਸੀਗੇ। ਆਹ ਡੋਂਗੇ ਜੇ ਲੱਗੇ ਫਿਰਦੇ ਤੇ 2.99 ਦੇ ਤਿੰਨ ਤੇ ਡੇਢ ਦਾ। ਆਹ ਲਓ, ਆਹ ਉੱਪਰ ਰੱਖ ਲੈ, ਮੈਂ ਖਾਣੀ, ਮੈਨੂੰ ਭੁੱਖ ਲੱਗੀ। ਗੱਡੀ 'ਚ ਬਹਿ ਕੇ ਖਾਣੀ ਫੋਨ ਹੀ। ਆਪਣਾ ਸਮਾਨ ਆ ਸਾਰਾ। ਪੱਖਾ। ਪੱਖਾ ਪਿੱਛੇ ਰੱਖ ਲਿਆ ਨਾ।
ਹੂੰ ਹੂੰ।
ਆਹ ਮੈਂ ਖਾਣੀ।
ਚਲੋ।
ਤੁਹਾਡੀ ਚੰਗੀ ਡਿਊਟੀ ਆ, ਪਹਿਲਾਂ ਪੱਖਾ ਲਿਆਓ ਤੇ ਫੇਰ ਕਸੋ। ਸਾਨੂੰ ਪਾਪਾ ਦੀ ਹੈਲਪ ਕਰੋ ਨਾਲ।
ਹਾਂ, ਇਹ ਪਾਇਓ ਵਲੌਗ ਚ।
ਟਕਾ ਦੇ, ਟਕਾ ਦੇ। ਲਾ ਲਿਆ ਯਾਰ ਤਾਂ ਨਵਾਂ ਪੱਖਾ। ਆ ਸਲਾਦ ਲੈ ਚੱਲ, ਚਮਚੇ ਲਿਆ ਪੁੱਤ, ਟੇਬਲ ਤੇ ਹੈ ਨਹੀਂ।
ਕੋਈ।